ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਰਿੰਦਰ ਕੁਮਾਰ ਬੋਬੀ ਜੀ।
ਹਾਂਜੀ, ਕੀ ਹੈ ਜੀ, ਕੀ ਮਸਲਾ?
ਸਰ, ਮੈਨੂੰ ਬੀਜੇਪੀ ਆਫਿਸ ਤੋਂ ਇਨਫੋਰਮੇਸ਼ਨ ਆਈ ਸੀ ਤੇ ਤੁਹਾਨੂੰ ਇੱਕ ਅਠਾਈ ਤਰੀਕ ਨੂੰ ਟ੍ਰੇਨ ਦਿੱਤੀ ਗਈ ਹੈ ਅੰਮ੍ਰਿਤਸਰ ਤੋਂ ਅਯੋਧਿਆ ਜਾਣ ਸੇ, ਇੱਕ ਛੇ ਤਰੀਕ ਨੂੰ ਟ੍ਰੇਨ ਦਿੱਤੀ ਗਈ ਹੈ। ਜਦ ਕਿ ਅਸੀਂ ਅਠਾਈ ਤਰੀਕ ਨੂੰ ਸਾਨੂੰ ਜਦੋਂ ਇਨਫੋਰਮੇਸ਼ਨ ਆਈ, ਮੈਂ ਇੱਥੇ ਸਾਰਿਆਂ ਨਾਲ ਗੱਲ ਕੀਤੀ, ਮੇਰੇ ਮਹੱਲੇਦਾਰ ਨੇ, ਸਾਰੇ ਸੱਜਣ ਬੇਲੀ ਨੇ, ਮੈਂ ਇਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਮੈਨੂੰ ਕਿਹਾ ਵੀ ਮੇਰੇ ਸਾਰੀ ਸੀਟਾਂ ਬੁੱਕ ਕਰਾ ਦੇ। ਉਹ ਇਹਨਾਂ ਸਾਰਿਆਂ ਦੇ ਵਿੱਚ ਨਾਮ ਲਿਖੇ ਨੇ, ਐਡ ਕਰ ਸਕਦੇ ਹੋ, ਦੇਖ ਸਕਦੇ ਤੁਸੀਂ। ਮੈਂ ਜਦੋਂ ਸਾਰੇ ਨਾਲ ਕੀਤੇ, ਸਾਰਿਆਂ ਨੂੰ ਉੱਥੇ ਜਾ ਕੇ ਇੱਕ ਸੌ ਛੇ ਸੀਟਾਂ ਮੇਰੀ ਬੁਕਿੰਗ ਹੋਈ ਔਰ ਪਲੱਸ ਮੈਂ ਇੱਕ ਲੱਖ ਵੀਹ ਹਜ਼ਾਰ ਰੁਪਏ ਉੱਥੇ ਜਾ ਕੇ ਐਮ ਦੀ ਸਪੋਰਟ ਦਫ਼ਤਰ ਜਮ੍ਹਾਂ ਕਰਾਤਾ ਗਿਆ ਬੀਜੇਪੀ ਆਫਿਸ ਦੇ ਵਿੱਚ। ਜਦ ਜਦੋਂ ਟ੍ਰੇਨ ਅਠਾਈ ਤਰੀਕ ਚੱਲਣੀ ਸੀ, ਉਸ ਤੋਂ ਦੋ ਦਿਨ ਪਹਿਲਾਂ ਮੈਨੂੰ ਆ ਕੇ ਕਹਿੰਦੇ ਤੁਹਾਡੀ ਅਗਲੀ ਟ੍ਰੇਨ ਤੁਹਾਨੂੰ ਛੇ ਤਰੀਕ ਦਿੱਤੀ, ਤੁਸੀਂ ਉਹਦੇ ਚੱਲ ਜਿਓ। ਔਰ ਹਰਵਿੰਦਰ ਸਿੰਘ ਸੰਧੂ, ਰਜੀਵ ਸ- ਉੱਥੇ ਰਜੀਵ ਸ਼ਰਮਾ ਬੈਠੇ, ਉਹਨੇ ਇੱਕ ਲੱਖ ਵੀਹ ਹਜ਼ਾਰ ਰੁਪਏ ਜਮ੍ਹਾਂ ਕਰਾਇਆ। ਸਤਪਾਲ ਡੋਗਰਾ ਜੀ ਸੀ, ਹਰਵਿੰਦਰ ਸਿੰਘ ਸੰਧੂ ਸੀ, ਹਰਵਿੰਦਰ ਸਿੰਘ ਮਨੀਸ਼ ਸਿੰਘ ਜੀ, ਮਨੀਸ਼ ਕੁਮਾਰ ਜੀ ਸੀ। ਬਾਅਦ ਉਸ ਤੋਂ ਬਾਅਦ ਕਹਿੰਦੇ ਸਾਨੂੰ ਛੇ ਤਰੀਕ ਟ੍ਰੇਨ ਦਿੱਤੀ ਗਈ। ਹਰਵਿੰਦਰ ਸਿੰਘ ਸੰਧੂ ਨੇ ਸਾਨੂੰ ਬੁਲਾ ਕੇ ਸਪੈਸ਼ਲ ਕਿਹਾ ਇਹ 'ਚ ਜਾਣ ਤੇ ਤੁਸੀਂ ਕੈਂਸਲ ਕਰ ਦਿਓ। ਜਦ ਕਿ ਉੱਥੇ ਤਿੰਨ ਸੌ ਸੀਟਾਂ ਕੁਮਾਰ ਇੰਟਰਨੈਸ਼ਨਲ ਲੈ ਗਿਆ, ਸਤਾਸੀ ਸੀਟਾਂ, ਨੱਬੇ ਸੀਟਾਂ ਵਧਵਾ ਪੇਂਟ ਵਾਲਾ ਟੁੰਡੇ ਤਲਾਰ ਉਹ ਲੈ ਗਿਆ, ਰੋਮੀ ਚੋਪੜਾ ਜੀ ਲੈ ਗਏ, ਮੀਨੂ ਸਾਈਕਲ ਜੀ ਲੈ ਗਏ ਔਰ ਸੁਰੇਸ਼ ਸ਼ਰਮਾ ਜੀ ਲੈ ਗਏ, ਅ, ਸੁਰੇਸ਼ ਮ- ਸ਼ਰਮਾ ਜੀ ਲੈ ਗਏ। ਉਹਨਾਂ ਦੇ ਆਪਣੇ ਕਿਸੇ ਨੇ ਚਾਲੀਆਂ, ਮੋਨੂ ਮਹਾਜਨ ਲੈ ਗਏ, ਵੇਰਕਾ ਮੰਡਲ ਤੋਂ ਲੈ ਗਏ। ਉਹ ਸਾਰੀਆਂ ਸੀਟਾਂ ਉਹਨਾਂ ਨੇ ਉੱਥੇ ਕਨਫਰਮ ਕਰਤੀਆਂ। ਸਾਨੂੰ ਕਹਿੰਦੇ ਬਾਅਦ ਚ ਰਹੇ। ਅਸੀਂ ਅਸੀਂ ਸਾਰਿਆਂ ਨੇ ਗੱਲਬਾਤ ਕੀਤੀ, ਅਸੀਂ ਲੋਕਾਂ ਕੋਲ ਹੱਥ ਜੋੜ ਕੇ ਮਾਫੀ ਮੰਗੀ। ਉਸ ਤੋਂ ਬਾਅਦ ਅਸੀਂ ਸਾਰਿਆਂ ਨੂੰ ਫਿਰ ਕੀਤਾ ਗਿਆ ਗਾਈਡ। ਅਸੀਂ ਸਾਨੂੰ ਗਾਈਡੈਂਸ ਕਿ ਅਸੀਂ ਕਿਹਾ ਵੀ ਚਲੋ ਛੇ ਤਰੀਕ ਨੂੰ ਚੱਲ ਜਾਂਦੇ ਸਾਰੇ। ਉਹ ਜੇ ਸਾਰਿਆਂ ਨੇ ਘਰ ਕੀਰਤਨ ਸੀ, ਫਿਰ ਕੀਰਤਨ ਤੋਂ ਬਗੈਰ ਵੀ ਸਾਰੇ ਜਣੇ ਕਹਿੰਦੇ ਵੀ ਨਹੀਂ, ਛੇ ਨੂੰ ਜਾਣਾ, ਅਯੋਧਿਆ ਜਾਣਾ। ਅਸੀਂ ਅਯੋਧਿਆ ਜਾਣ ਸੇ ਪੂਰੀ ਤਿਆਰੀ ਕੀਤੀ ਸਾਰਿਆਂ ਨੇ, ਸਾਰਿਆਂ ਨੇ ਆਪਣੇ ਬੈਗ ਪੈਕ ਕਰ ਲਏ। ਪੰਜ ਤਰੀਕ ਨੂੰ ਸਾਨੂੰ ਬੁਲਾ ਕੇ, ਅਸੀਂ ਨਹੀਂ ਬੁਲਾਇਆ ਨਹੀਂ, ਇਹ ਸਾਡਾ ਤਿੰਨ ਦਿਨ ਫੋਨ ਨਹੀਂ ਚੁੱਕਿਆ। ਸ਼ਨੀਵਾਰ ਪੈਸੇ ਜਮ੍ਹਾਂ ਹੋਏ ਗਏ, ਮੰਗਲਵਾਰ ਸਾਨੂੰ ਉੱਥੇ ਦਫ਼ਤਰ ਗਏ ਅਸੀਂ, ਸਾਨੂੰ ਜਾਂਦੇ ਉਹਨਾਂ ਨੇ ਖੋਸਲਾ ਜੀ ਨੇ ਪੈਸੇ ਫੜਾਤੇ ਜੀ, ਇਹ ਆਪਣਾ ਬੈਗ ਲਓ ਜੀ, ਆਪਣੇ ਪੈਸੇ। ਅਸੀਂ ਕਿਹਾ ਕਿਉਂ ਜੀ? ਕਹਿੰਦੇ ਉਹ ਗੱਡੀ ਕੈਂਸਲ ਹੋ ਗਈ, ਦਿਹਾਤ ਨੂੰ ਚਲੇ ਗਈ। ਜਦ ਕਿ ਉਹ ਦਿਹਾਤ ਵਾਲੀ ਗੱਡੀ ਸਾਰੇ ਜਣੇ ਸ਼ਹਿਰ ਸ਼ਹਿਰੀ ਗਏ ਨੇ। ਉਹ ਸਾਡੇ ਨਾਲ ਧੱਕਾ ਕਿਉਂ ਕੀਤਾ? ਸਾਡੇ ਨਾਲ ਹਰਵਿੰਦਰ ਸਿੰਘ ਸੰਧੂ, ਮਨੀਸ਼ ਜੀ, ਸੰਜੀਵ ਜੀ, ਮੈਸੀ ਜੀ ਸਾਰੇ ਇਕੱਠੇ ਪਹਿਲਾਂ ਗਏ ਨੇ, ਬਾਅਦ ਚ ਸਾਡੇ ਨਾਲ ਧੋਖਾਧੜੀ, ਬੇਈਮਾਨੀ, ਜਾਲਸਾਜ਼ੀ ਕੀਤੀ ਗਈ ਹੈ। ਇਹ ਇਸ ਦਾ ਜਵਾਬ ਕੀ ਦਿੱਤਾ ਜਾਵੇ? ਸਾਡੇ ਨਾਲ ਸਾਰੀ ਪਬਲਿਕ ਅਸੀਂ ਹੱਥ ਜੋੜ ਕੇ ਮਾਫੀ ਮੰਗ ਰਹੇ ਹਾਂ। ਉਹਨਾਂ ਦੇ ਬਾਰਾਂ ਸੌ ਵਾਪਸ ਦਿੱਤੇ, ਪਲੱਸ ਅਸੀਂ ਦੇਖੋ ਐਕਸਲ ਕਢਵਾਏ ਨੇ। ਪਹਿਲੀ ਵਾਰੀ ਸ਼ੰਕਰ ਜੀ ਕੋ ਐਕਸਲ ਕਢਵਾਏ ਔਰ ਸਾਢੇ ਤਿੰਨ ਸੌ ਦਿੱਤਾ ਗਿਆ। ਇਹ ਦੇਖੋ ਜੀ, ਸਾਰੇ ਜਣੇ ਐਕਸਲ ਮੇਰੇ ਕਢਾ ਕੇ, ਸਾਰੇ ਮੈਂ ਕਢਾ ਕੇ ਉੱਥੋਂ ਦਿੱਤੇ ਗਏ ਨੇ ਐਕਸਲ ਵਾਲੇ। ਸ਼ੰਕਰ ਜੀ ਤੋਂ ਸਾਢੇ ਤਿੰਨ ਸੌ ਦਿੱਤੇ, ਪੰਜ ਐਕਸਲ ਕਢਾਉਣ ਤੇ। ਉਸ ਤੋਂ ਬਾਅਦ ਦੂਜੀ ਵਾਰ ਫਿਰ ਐਕਸਲ ਕਢਾਇਆ, ਫਿਰ ਸਾਢੇ ਤਿੰਨ ਸੌ ਦਿੱਤਾ ਗਿਆ, ਸੱਤ ਸੌ ਰੁਪਇਆ ਗਿਆ। ਜਦੋਂ ਮੈਂ ਇੱਥੇ ਪੈਸੇ ਵਾਪਸ ਲਿੱਤੇ, ਉਹਨਾਂ ਵਿੱਚੋਂ ਪੰਜ ਸੌ ਰੁਪਏ ਮੇਰਾ ਫਿਰ ਘੱਟ ਨਿਕਲਿਆ। ਮੈਂ ਉਹ ਵੀ ਇਹਨਾਂ ਕਿਹਾ, ਉਸ ਵੇਲੇ ਨਿਕਲ ਕੇ ਪੈਸੇ ਦੇ ਕੇ ਚਲੇ ਗਏ। ਡੋਗਰਾ ਜੀ ਔਰ ਸੰਦੀਪ ਜੀ ਦੇ ਸਾਹਮਣੇ ਪੈਸੇ ਗਿਣਤੀ ਕੀਤੀ ਮੈਂ, ਪੰਜ ਸੌ ਘੱਟ ਸੀ। ਔਰ ਉਸ ਵਿੱਚ ਸਾਡੇ ਰਾਮ ਭਗਤਾਂ ਦੇ ਵਿੱਚ ਇੰਨੀ ਆਸਥਾ ਹੋਣ ਦੇ ਬਾਵਜੂਦ ਇਹਨਾਂ ਨੇ ਰਾਮ ਭਗਤਾਂ ਨਾਲ ਕਿਉਂ ਕੀਤਾ ਗਿਆ? ਇਹ ਗਦਾਰੀ ਕਰਨੇ, ਇਹਨਾਂ ਵਿੱਚ ਕੀ ਜਵਾਬ ਦੇਣਾ ਚਾਹੀਦਾ? ਜਦੋਂ ਮੈਂ ਉਹਨਾਂ ਕੋਲ ਜਵਾਬ ਮੰਗਿਆ ਜਾ ਕੇ, ਉਹਨਾਂ ਕਿਹਾ ਜੀ ਅਸੀਂ ਗੱਡੀ ਕੇ ਲੰਮੇ ਪੈ ਜਾਈਏ। ਹਰਵਿੰਦਰ ਸਿੰਘ ਸੰਧੂ ਨੇ ਸਾਨੂੰ ਖਲੋ ਕੇ ਕਿਹਾ ਅਸੀਂ ਗੱਡੀ ਕੇ ਲੰਮੇ ਪੈ ਜਾਈਏ। ਇਹ ਕਿਉਂ ਕੀਤਾ ਗਿਆ? ਸਾਡੇ ਨਾਲ ਜਾਲਸਾਜ਼ੀ, ਧੋਖਾਧੜੀ ਇਹ ਕਰਨਾ, ਇਹਦੇ ਚ ਕੀ ਲੱਗਦਾ? ਅਸੀਂ ਇਸ ਬੰਦੇ ਨੂੰ ਅਸੀਂ ਨਕਾਰਾ ਕਰਦੇ ਹਾਂ। ਇਸ ਬੰਦੇ ਕੋਲ ਨਹੀਂ ਪੁਲਿਸ ਵਾਲੇ ਛੱਡ ਦੇਣੀ ਚਾਹੀਦੀ ਇਹਨੂੰ ਪ੍ਰਧਾਨਗੀ।
ਤੁਹਾਨੂੰ ਕੀ ਲੱਗਦਾ ਵੀ ਇਹ ਕਿਉਂ ਕੀਤਾ ਗਿਆ? ਕਿਹੜੀ ਕਿਹਦੀ ਗਲਤੀ, ਕਿਉਂ ਸਾਰਾ ਹੋਇਆ ਹੈ?
ਇਹ ਗਲਤੀ ਸਾਡੀ ਹਰਵਿੰਦਰ ਸਿੰਘ ਸੰਧੂ ਦੀ ਹੈ, ਜਿਹੜਾ ਜ਼ਿਲ੍ਹਾ ਪ੍ਰਧਾਨ, ਡਿਸਟ੍ਰਿਕਟ ਪ੍ਰੈਜ਼ੀਡੈਂਟ ਅੰਮ੍ਰਿਤਸਰ ਦੇ ਹੈ ਬੀਜੇਪੀ ਤੋਂ। ਇਹ ਇਹਨਾਂ ਦੀ ਗਲਤੀ ਕਰਕੇ ਸਾਨੂੰ ਮਿਸਗਾਈਡ ਕੀਤਾ ਗਿਆ ਇਹਨਾਂ ਦਿੱਤਾ।
ਇਹ ਬਲੈਕ ਕੀਤੀਆਂ ਗਈਆਂ
ਇਹ ਟਿਕਟਾਂ ਜਿਹੜੀਆਂ ਬਲੈਕ ਕਰਕੇ ਕੁਮਾਰ ਇੰਟਰਨੈਸ਼ਨਲ ਟਿਕਟਾਂ ਦਿੱਤੀਆਂ ਗਈਆਂ। ਸ਼ਹਿਰ ਦੇ ਸ਼ਹਿਰ ਦੇ ਨਾਮੀ ਬੰਦਿਆਂ ਨੂੰ ਟਿਕਟਾਂ ਗਈਆਂ, ਦੂਜੇ ਬੰਦੇ ਨੇ ਪੁੱਛਿਆ ਕਿ ਉਹ ਟਿਕਟਾਂ ਜਿਹੜੀ ਬਲੈਕ ਕਰਕੇ ਸੇਲ ਕਰ ਦਿੱਤੀ ਗਈ ਅੱਗੇ।
ਇਹ ਮਹਿੰਗੀਆਂ ਵੇਚੀਆਂ ਤੁਹਾਡਾ ਮਤਲਬ?
ਹੋ ਸਕਦਾ ਜੀ, ਇਹ ਵੀ ਸਾਨੂੰ ਪਤਾ ਵੀ ਇਹ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਟਿਕਟਾਂ ਮਹਿੰਗੀਆਂ ਵੇਚੀ ਗਈ ਕਿਤੇ। ਸਾਨੂੰ ਇਹਦੀ ਰਿਪੋਰਟ ਪੱਕੀ ਨਹੀਂ ਆਈ ਵੀ ਸਾਨੂੰ ਲੋਕਾਂ ਦੀ ਉੜਦੀ ਖਬਰ ਆਈ ਵੀ ਟਿਕਟਾਂ ਬਲੈਕ ਦਿੱਤੀਆਂ ਗਈਆਂ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੀਨੂ ਸ਼ਰਮਾ ਜੀ ਮੇਰਾ ਨਾਮ।
ਹਾਂਜੀ, ਕੀ ਸਾਰਾ ਮਾਮਲਾ ਕੀ ਹੈ ਜੀ, ਦੱਸੋ।
ਮਾਮਲਾ ਇਹ ਹੈ ਕਿ ਅਸੀਂ ਅਯੁੱਧਿਆ ਜਾਣ ਲਈ ਬੁਕਿੰਗ ਕਰਵਾਈ ਸੀ ਛੇ ਤਰੀਕ ਤੇ। ਪਹਿਲੇ ਅਠਾਈ ਤਰੀਕ ਤੇ ਕਰਵਾਈ ਤੇ ਕਹਿੰਦੇ ਵੀ ਟ੍ਰੇਨ ਕੈਂਸਲ ਹੋ ਗਈ ਆ, ਤੁਹਾਨੂੰ ਨਹੀਂ ਸੀਟ ਦਿੱਤੀ ਜਾਏਗੀ। ਫੇਰ ਕਹਿੰਦੇ ਛੇ ਨੂੰ ਚਲੇ ਜਾਣਾ। ਛੇ ਨੂੰ ਅਸੀਂ ਫੇਰ ਮਤਲਬ ਕਿ ਸਾਰਿਆਂ ਨੇ ਇੰਤਜ਼ਾਮ ਕੀਤਾ ਜਾਣ ਦਾ। ਇੱਕ ਸੌ ਛੇ ਸਵਾਰੀਆਂ ਸਾਡੇ ਕੋਲ ਹੈ ਨੇ, ਜਿਨ੍ਹਾਂ ਦੇ ਆਧਾਰ ਕਾਰਡ ਅਸੀਂ ਲਏ ਨੇ, ਸਭ ਕੁਝ ਕੀਤਾ ਏ। ਸਾਨੂੰ ਕਹਿ ਦਿੱਤਾ ਗਿਆ ਮਤਲਬ ਪੰਜ ਤਰੀਕ ਨੂੰ, ਫੇਰ ਉਹਨਾਂ ਨੇ ਰਾਤ ਨੂੰ ਸਾਨੂੰ ਜਵਾਬ ਦਿੱਤਾ ਗਿਆ। ਇਹ ਕਿਉਂ? ਅਸੀਂ ਹੁਣ ਕਿਸ ਤਰ੍ਹਾਂ ਜਵਾਬ ਦਈਏ? ਸਾਡੀ ਜਗ੍ਹਾ ਦੇ ਉੱਤੇ ਕਹਿੰਦੇ ਹੋਰ ਯਾਤਰੀ ਜਾਣਗੇ। ਉਹ ਕਿਉਂ? ਅਸੀਂ ਵੀ ਤੇ ਕਿਰਾਇਆ ਉਹਨਾਂ ਦਿੱਤਾ ਸੀ।
ਕਿੰਨੇ ਪੈਸੇ ਦਿੱਤੇ ਤੁਸੀਂ?
ਬਾਰਾਂ ਸੌ ਰੁਪਈਆ, ਬਾਰਾਂ ਸੌ ਰੁਪਈਆ ਅਸੀਂ ਦਿੱਤਾ ਜੀ।
ਕਿੰਨੇ ਜਣੇ ਜਾਣੇ ਸੀ ਤੁਹਾਡੇ ਇਲਾਕੇ ਤੋਂ?
ਇੱਕ ਸੌ ਛੇ, ਇੱਕ ਸੌ ਛੇ ਮੈਂਬਰ ਜਾ ਰਹੇ ਸੀ।
ਹੂੰ
ਹੁਣ ਤੁਸੀਂ ਉਹਨਾਂ ਨੂੰ ਦੱਸੋ ਅਸੀਂ ਕੀ ਜਵਾਬ ਦਈਏ?
ਹੂੰ
ਦੋ ਵਾਰੀ ਇਹਨਾਂ ਨੇ ਸਾਨੂੰ ਇਨਕਾਰ ਕਰ ਦਿੱਤਾ।
ਤੇ ਟਿਕਟਾਂ ਗਈਆਂ ਕਿੱਥੇ ਫਿਰ?
ਟਿਕਟਾਂ ਫਿਰ ਉਹਨਾਂ ਨੇ ਸਮਝ ਨਹੀਂ ਆਈ, ਉਹਨਾਂ ਨੇ ਕਹਿੰਦੇ ਆ ਕਿ ਕਿਸੇ ਕੋਟੇ 'ਚ ਚਲੇ ਗਈਆਂ ਨੇ। ਇਹ ਕਿਉਂ?
ਹੂੰ ਟਿਕਟਾਂ ਵੇਚ।
ਤੁਹਾਨੂੰ ਕੀ ਲੱਗਦਾ ਕਿਹਦੀ ਗਲਤੀ ਹੈ?
ਹਰਵਿੰਦਰ ਸਿੰਘ ਸੰਧੂ ਨੇ ਕੀਤਾ ਜੋ ਵੀ ਕੀਤਾ।
ਹੂੰ ਹੂੰ
ਅਸੀਂ ਨਾ ਅਠਾਈ ਤਰੀਕ ਨੂੰ ਅਯੁੱਧਿਆ ਜਾਣ ਲਈ ਬੁਕਿੰਗ ਕਰਵਾਈ ਸੀ। ਸਾਡੇ ਕੋਲ ਇੱਕ ਸੌ ਛੇ ਯਾਤਰੀ ਆਏ ਨੇ ਤੇ ਸਾਨੂੰ ਉਸ ਟਾਈਮ ਵੀ ਇੱਕਦਮ ਇਨਕਾਰ ਕਰ ਦਿੱਤਾ ਗਿਆ। ਫਿਰ ਕੀ ਜੋ ਕਹਿੰਦੇ ਗਏ ਕਿ ਛੇ ਤਰੀਕ ਨੂੰ ਜਾਓਗੀ ਟ੍ਰੇਨ। ਛੇ ਤਰੀਕ ਨੂੰ ਅਸੀਂ ਫੇਰ ਟਿਕਟਾਂ ਬੁਕਿੰਗ ਕਰਵਾਈਆਂ। ਜਦੋਂ ਆਉਣ ਦਾ ਟਾਈਮ ਹੋਇਆ ਤੇ ਸਾਨੂੰ ਫੇਰ ਮਨਾ ਕਰ ਦਿੱਤਾ ਗਿਆ। ਇਹ ਕਿਉਂ?
ਕਿਹਨਾਂ ਦੇ ਵੱਲੋਂ ਮਨਾ ਕੀਤਾ ਗਿਆ ਜੀ ਇਹ?
ਹਰਵਿੰਦਰ ਸਿੰਘ ਸੰਧੂ।
ਹਰਵਿੰਦਰ ਸਿੰਘ ਸੰਧੂ ਵੱਲੋਂ ਜੀ।
ਕੌਣ ਨੇ ਇਹ?
ਦੱਸੋ ਕੌਣ ਆ? ਮੈਨੂੰ ਤੇ ਆਪ ਨਹੀਂ।